ਕਿਸ ਤਰ੍ਹਾਂ ਦੀ ਜਿਹੜੀ ਵਿਜ਼ਿਟ ਕੀਤੀ ਤੁਸੀਂ ਜੀ ਸਰ ਜੇ ਜੇ ਡਰਾਈਵ ਥਰੋਅਆਊਟ ਸਟੇਟ ਚੱਲ ਰਹੀ ਹੈਗੀ ਆ ਨਸ਼ਿਆਂ ਦੇ ਵਿਰੁੱਧ ਕੋਈ ਇੱਕ ਐਸਪੈਕਟ ਆਪਾਂ ਪਹਿਲਾਂ ਕਵਰ ਕੀਤਾ ਤੁਹਾਡੇ ਨਾਲ ਸਾਰਾ ਇਲਾਕੇ ਦੇ ਵਿੱਚ ਤੇ ਜਿਹੜਾ ਉਹਦੇ ਵਿੱਚ ਮੇਨ ਇੰਪੋਰਟੈਂਟ ਕੰਮ ਹੈਗਾ ਉਹ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਹੈਗੇ ਆ ਉਹ ਅੱਜ ਮੈਂ ਉਹਨਾਂ ਨੂੰ ਮਿਲਣ ਆਇਆ ਸੀਗਾ ਉਹਨਾਂ ਨਾਲ ਬੜੀ ਲੰਬੀ ਗੱਲਬਾਤ ਹੋਈ ਹੈਗੀ ਆ ਔਰ ਜਿਹੜੇ ਇਨਮੇਟਸ ਨੇ ਇੱਥੇ ਇਸ ਕੇਂਦਰ ਦੇ ਵਿੱਚ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਔਰ ਇੱਕ ਰੂਪਰੇਖਾ ਜਿਹੜੀ ਹੈਗੀ ਆ ਉਹ ਜ਼ਿਲ੍ਹਾ ਪੱਧਰ ਦੇ ਉੱਪਰ ਔਰ ਉਸ ਤੋਂ ਬਾਅਦ ਅਸੀਂ ਆਪਣੇ ਇੰਜੀਨੀਅਰ ਰეკਮੈਂਡੇਸ਼ਨਸ ਨੇ ਉਹ ਸਟੇਟ ਪੱਧਰ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ ਤਾਂ ਜੋ ਜਿਹੜਾ ਪੰਜਾਬ ਹੈਗਾ ਉਹ ਨਸ਼ਾ ਮੁਕਤ ਹੋ ਸਕੇ ਸਰ ਤੁਸੀਂ ਦੌਰਾ ਕੀਤਾ ਹੈ ਕਿ ਕੋਈ ਕਮੀ ਪਈ ਗਈ ਅੰਦਰ ਮੈਂ ਕਮੀਆਂ ਦੇਖਣ ਨਹੀਂ ਆਇਆ ਦੋਸਤ ਮੈਂ ਤਾਂ ਸਿਰਫ ਆਪਣਾ ਆਪ ਨੂੰ ਉਹ ਦੇਖਣ ਆਇਆ ਕਿ ਅਸੀਂ ਹੋਰ ਕਿਹੜਾ ਤਰੀਕੇ ਨੂੰ ਇੰਪਰੂਵ ਕਰ ਸਕਦੇ ਹਾਂ ਕੀ ਕਿਸੇ ਨੇ ਕਿਹਾ ਹੋਈ ਸਾਨੂੰ ਦਵਾਈ ਨਹੀਂ ਮਿਲਦੀ ਜਾਂ ਕਿਸੇ ਬਕਾਰ ਨੇ ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕਿਹਾ ਅਸੀਂ ਤੇ ਆਪਣਾ ਡਾਟਾ ਇਕੱਠਾ ਕਰ ਰਹੇ ਹੈਗੇ ਆ ਕਿ ਇਹ ਚੀਜ਼ਾਂ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕਦਾ ਸਰ ਬਾਰਡਰ ਏਰੀਆ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ ਜਿਹੜਾ ਕਿ ਨਸ਼ਾ ਪਾਰ ਦੇ ਪਾਸੇ ਜਿਹੜਾ ਕਿ ਪੰਜਾਬ ਦੇ ਆਪਣੀ ਗੱਲ ਹੋਈ ਸੀ ਉਸ ਦਿਨ ਤੁਸੀਂ ਉੱਥੇ ਸੀਗੇ ਕਿ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਪੁਲਿਸ ਦੇ ਅਲੱਗ ਤਰ੍ਹਾਂ ਅਸੀਂ ਕਰ ਰਹੇ ਹਾਂ ਪਰ ਇਹ ਜਿਹੜੇ ਅੱਜ ਅਸਾ ਹੈਗੇ ਉਹ ਕੇਂਦਰ ਦੇ ਵਿੱਚ ਆਏ ਆ ਜਿੱਥੇ ਇਹ ਨਸ਼ਾ ਛੁਡਾਇਆ ਜਾਂਦਾ ਹੈਗਾ ਔਰ ਇਹਦੇ ਜਿਹੜੇ ਹੈਗੇ ਨੇ ਅ ਸਾਡੇ ਕੋਲ ਰਿਜ਼ਲਟਸ ਆਉਣ ਉਹਨਾਂ ਚੀਜ਼ਾਂ ਨੂੰ ਅਸੀਂ ਅੱਜ ਧਿਆਨ ਚ ਕੇਂਦਰਿਤ ਕਰ ਬਿਲਕੁਲ ਸੈਟੀਸਫਾਈਡ ਐ ਬਹੁਤ ਅੱਛਾ ਕੰਮ ਹੋ ਰਿਹਾ